ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ ਅਤੇ ਇਸ ਪਾਵਨ ਸ਼ਬਦ ਦੀ ਕਥਾ ਵਿਚਾਰ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ ਅਤੇ ਬਹੁਤ ਹੀ ਪ੍ਰੇਮ ਦੇ ਨਾਲ ਸਰਵਣ ਕਰ ਰਹੇ ਹੋ ਗੁਰ ਪਰਮੇਸ਼ਰ ਦੀ ਕਿਰਪਾ ਸਦਕਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੇ ਆਰੰਭ ਦੀ ਪਹਿਲੀ ਪੰਕਤੀ ਦੇ ਪਹਿਲੇ ਲਫ਼ਜ਼ ਦੇ ਵਿੱਚ ਪ੍ਰੀਤਮ ਲਿਖਿਆ ਹੈ। ਇਹ ਜਿਹੜਾ ਪ੍ਰੀਤਮ ਲਫ਼ਜ਼ ਹੈ, ਇਹ ਵਰਬ ਦੀ ਥਰਡ ਫਾਰਮ ਹੈ। ਜਿਵੇਂ ਗੁੱਡ, ਬੈਟਰ, ਬੈਸਟ। ਜਿਹੜਾ ਬੈਸਟ ਹੁੰਦਾ ਹੈਗਾ ਉਹ ਥਰਡ ਫਾਰਮ ਸਭ ਤੋਂ ਲਾਸਟ 'ਤੇ ਹੁੰਦਾ ਹੈਗਾ, ਸੁਪਰੀਮ ਹੁੰਦਾ ਹੈਗਾ। ਐਵੇਂ ਹਿੰਦੀ ਜਾਂ ਪੰਜਾਬੀ ਦੇ ਵਿੱਚ ਪ੍ਰਿਯ, ਪ੍ਰਿਯ ਵਰ, ਪ੍ਰਿਯਤਮ। ਪ੍ਰਿਯਤਮ ਜਿਹੜਾ ਹੁੰਦਾ ਇਹ ਸਭ ਤੋਂ ਲਾਸਟ ਹੁੰਦਾ ਹੈਗਾ।
ਪ੍ਰਿਯਤਮ ਦਾ ਅੱਖਰੀ ਅਰਥ ਕੀ ਹੈ? ਇਹਨੂੰ ਸਮਝਣ ਵਾਸਤੇ ਸਭ ਤੋਂ ਪਹਿਲਾਂ ਪ੍ਰਿਯਤਮ ਦਾ ਸਾਨੂੰ ਸੰਧੀ ਵਿਛੇਦ ਕਰਨਾ ਪਏਗਾ। ਪ੍ਰਿਯਤਮ ਅਰਥਾਤ ਪ੍ਰਿਯ ਪਲੱਸ ਆਤਮ। ਆਤਮ ਦਾ ਮਤਲਬ ਹੈ ਆਪਣਾ ਆਪ। ਹਰ ਮਨੁੱਖ ਨੂੰ ਆਪਣਾ ਆਪ ਪਿਆਰਾ ਜੀ, ਇਹ ਸੱਚ ਹੈ, ਇਹ ਕੌੜਾ ਸੱਚ ਹੈ। ਇਸ ਸੰਸਾਰ ਦੇ ਵਿੱਚ ਜਿਤਨੇ ਵੀ ਜੀਵ ਨੇ ਉਹਨਾਂ ਨੂੰ ਆਪਣਾ ਆਪ ਪਿਆਰਾ ਹੈ। ਮੈਂ ਇੱਥੇ ਜੀਵ ਸ਼ਬਦ ਵਰਤਿਆ, ਮਨੁੱਖ ਨਹੀਂ ਵਰਤਿਆਗਾ। ਮਨੁੱਖ ਤਾਂ ਉਹ ਜੀਵ ਨੇ ਜਿਨ੍ਹਾਂ ਨੂੰ ਮਨੁੱਖ ਦਾ ਸਰੀਰ ਮਿਲਿਆ। ਜਿਨ੍ਹਾਂ ਜੀਵਾਂ ਨੂੰ ਪਸ਼ੂਆਂ ਦਾ, ਡੰਗਰਾਂ ਦਾ, ਜਾਨਵਰਾਂ ਦਾ, ਪੰਛੀਆਂ ਦਾ, ਪੇੜ ਪੌਦਿਆਂ ਦਾ, ਪੱਥਰਾਂ ਦਾ ਸਰੀਰ ਮਿਲਿਆ, ਉਹ ਮਨੁੱਖ ਥੋੜ੍ਹੀ ਨੇਗੇ, ਪਰੰਤੂ ਫਿਰ ਵੀ ਉਹ ਜੀਵ ਤਾਂ ਹੈਗੇ ਨੇ। ਹਰ ਇੱਕ ਨੂੰ ਆਪਣਾ ਆਪ ਪਿਆਰਾ ਸਾਧ ਸੰਗਤ ਜੀ। ਆਪਣੇ ਤੋਂ ਵੱਧ ਕਿਸੇ ਨਾਲ ਵੀ ਪਿਆਰ ਕਿਸੇ ਨੂੰ ਨਹੀਂ ਹੋ ਸਕਦਾ। ਬੱਚਿਆਂ ਦੇ ਨਾਲ ਸਭ ਤੋਂ ਵੱਧ ਪਿਆਰ ਹੁੰਦਾ ਮਾਤਾ ਨੂੰ। ਮਾਂ ਆਪਣੇ ਬੱਚਿਆਂ ਨੂੰ ਸਭ ਤੋਂ ਵੱਧ ਪਿਆਰ ਕਰਦੀ ਹੈ। ਤੇ ਇੱਕ ਸੁਣਨ ਦੇ ਵਿੱਚ ਆਇਆ ਹੈ ਕਿ ਬਾਂਦਰੀ ਦਾ ਆਪਣੇ ਬੱਚੇ ਦੇ ਨਾਲ ਸਭ ਤੋਂ ਵੱਧ ਪਿਆਰ ਹੁੰਦਾ ਹੈ। ਜਿਹੜੀ ਬਾਂਦਰੀ ਹੁੰਦੀ ਹੈ ਉਹਦਾ ਆਪਣੇ ਬੱਚੇ ਨਾਲ ਸਭ ਤੋਂ ਵੱਧ ਪਿਆਰ ਹੁੰਦਾ ਹੈ। ਕਹਿੰਦੇ ਅਗਰ ਬਾਂਦਰੀ ਨੂੰ ਕਿਸੇ ਤੱਤੀ ਤਪਦੀ ਲੋਅ ਦੇ ਉੱਪਰ ਖੜ੍ਹਾ ਕਰ ਦਿੱਤਾ ਜਾਵੇ, ਥੱਲੇ ਅੱਗ ਬਲਦੀ ਹੋਵੇ ਤੇ ਉਹ ਅੱਗ ਤੇ ਲੋਅ ਦਾ ਜਿਹੜਾ ਸੇਕ ਹੈ ਉਹ ਸਰੀਰ ਨੂੰ ਸਾੜਨ ਵਰਗਾ ਹੋਵੇ, ਤੇ ਉਹ ਬਾਂਦਰੀ ਜਿਸ ਬੱਚੇ ਨੂੰ ਆਪਣੀ ਗੋਦੀ ਚੁੱਕਿਆ ਹੋਇਆ ਨਾ, ਆਪਣੀ ਕੁੱਖੋਂ ਜੰਮਿਆ ਹੋਇਆ, ਆਪਣੇ ਬੱਚੇ ਨੂੰ ਜਿਤਨਾ ਉਹ ਪਿਆਰ ਕਰਦੀ ਹੈ, ਉਸ ਬੱਚੇ ਨੂੰ ਬਾਂਦਰੀ ਕੀ ਕਰੇਗੀ? ਆਪਣੇ ਪੈਰਾਂ ਦੇ ਥੱਲੇ ਲੈ ਲਵੇਗੀ। ਮਤਲਬ ਕਿ ਉਂਝ ਬੱਚਾ ਪਿਆਰਾ ਹੈ, ਜਦੋਂ ਬੱਚੇ ਅਤੇ ਆਪਣੇ ਦੇ ਵਿੱਚੋਂ ਚੁਣਨਾ ਪਿਆ ਫਿਰ ਬਾਂਦਰੀ ਆਪਣੇ ਆਪ ਨੂੰ ਚੁਣੇਗੀ, ਬੱਚੇ ਨੂੰ ਨਹੀਂ ਚੁਣੇਗੀ। ਜਿੰਨੀਆਂ ਵੀ ਮਾਵਾਂ ਨੇ, ਸਭ ਮਾਵਾਂ ਦੇ ਵਿੱਚੋਂ ਬਾਂਦਰੀ ਨੂੰ ਸਭ ਤੋਂ ਵੱਧ ਮੰਨਿਆ ਗਿਆ ਕਿ ਆਪਣੇ ਬੱਚਿਆਂ ਨਾਲ ਜ਼ਿਆਦਾ ਪਿਆਰ ਕਰਦੀ ਹੈ। ਕਹਿੰਦੇ ਮਰਨ ਤੋਂ ਬਾਅਦ ਜਦੋਂ ਬਾਂਦਰੀ ਦਾ ਬੱਚਾ ਮਰ ਜਾਏ ਨਾ, ਬੱਚੇ ਦੇ ਮਰਨ ਤੋਂ ਬਾਅਦ ਵੀ ਕਈ ਕਈ ਦਿਨ ਮੋਏ ਹੋਏ ਬੱਚੇ ਦੇ ਸਰੀਰ ਨੂੰ ਲੈ ਕੇ ਬਾਂਦਰੀ ਘੁੰਮਦੀ ਰਹਿੰਦੀ ਹੈ। ਇਤਨਾ ਜ਼ਿਆਦਾ ਪਿਆਰ ਹੁੰਦਾ ਹੈਗਾ ਕਿ ਮਰਨ ਤੋਂ ਬਾਅਦ ਬੱਚੇ ਦਾ ਸਰੀਰ ਨਹੀਂ ਛੱਡਦੀ, ਪਰੰਤੂ ਜਦੋਂ ਆਪਣੇ ਅਤੇ ਬੱਚੇ ਦੇ ਵਿੱਚੋਂ ਚੁਣਨ ਦੀ ਵਾਰੀ ਆਏਗੀ ਫਿਰ ਬਾਂਦਰੀ ਨੇ ਆਪਣੇ ਆਪ ਨੂੰ ਚੁਣਨਾ, ਬੱਚੇ ਨੂੰ ਨਹੀਂ ਚੁਣਨਾ। ਇਸ ਸੰਸਾਰ ਦੇ ਵਿੱਚ ਪਿਆਰ ਦੀ ਵੀ ਕੈਟਾਗਰੀ ਹੈ, ਮਾਫ ਕਰਨਾ। ਜਿਵੇਂ ਸਾਡੇ ਰਿਸ਼ਤੇਦਾਰ ਨੇਗੇ, ਰਿਸ਼ਤੇਦਾਰ ਤਾਂ ਬਹੁਤ ਹੁੰਦੇ ਆ, ਮਾਮਾ, ਚਾਚਾ, ਤਾਇਆ, ਭੂਆ, ਫੁੱਫੜ, ਮਾਸੀ, ਮਾਸੜ, ਨਾਨਾ, ਨਾਨੀ, ਦਾਦਾ, ਦਾਦੀ, ਹੋਰ ਬੜੇ ਹੁੰਦੇ ਆ।
ਪਰ ਇਹਨਾਂ ਸਾਰੇ ਰਿਸ਼ਤਿਆਂ ਦੇ ਵਿੱਚ ਵੀ ਪਿਆਰ ਕਿਸੇ ਨਾਲ ਘੱਟ ਹੁੰਦਾ, ਕਿਸੇ ਨਾਲ ਵੱਧ ਹੁੰਦਾ ਹੈਗਾ। ਕਈਆਂ ਦਾ ਮਾਮਿਆਂ ਨਾਲ ਜ਼ਿਆਦਾ ਪਿਆਰ ਹੁੰਦਾ, ਕਈਆਂ ਦਾ ਚਾਚਿਆਂ ਨਾਲ ਜ਼ਿਆਦਾ ਪਿਆਰ ਹੁੰਦਾ। ਕਈਆਂ ਦੇ ਪੰਜ ਛੇ ਮਾਮੇ ਹੁੰਦੇ ਆ ਤੇ ਪੰਜ ਛੇ ਮਾਮਿਆਂ ਦੇ ਵਿੱਚੋਂ ਕਿਸੇ ਇੱਕ ਜਾਂ ਦੋ ਨਾਲ ਜ਼ਿਆਦਾ ਪਿਆਰ ਹੋਏਗਾ, ਬਾਕੀਆਂ ਨਾਲ ਹਿਸਾਬ ਦਾ ਹੋਏਗਾ। ਅਗਰ ਘਰ ਦੇ ਵਿੱਚ ਦੋ ਚਾਚੇ ਨੇ ਤਾਂ ਜ਼ਰੂਰੀ ਨਹੀਂ ਕਿ ਦੋਨਾਂ ਚਾਚਿਆਂ ਨਾਲ ਬੱਚਿਆਂ ਦਾ ਪਿਆਰ ਜ਼ਿਆਦਾ ਹੋਏਗਾ, ਕਿਸੇ ਦੇ ਨਾਲ ਵੱਧ ਵੀ ਹੋ ਸਕਦਾ, ਕਿਸੇ ਦੇ ਨਾਲ ਘੱਟ ਵੀ ਹੋ ਸਕਦਾ। ਫਿਰ ਉਹ ਤੋਂ ਬਾਅਦ ਪਰਿਵਾਰ ਦੇ ਮੈਂਬਰ ਆ ਜਾਂਦੇ ਆ। ਮਾਂ ਪਿਓ ਨਾਲ ਪਿਆਰ ਹੈ, ਜਦੋਂ ਵਿਆਹ ਹੋ ਜਾਂਦਾ, ਮਾਫ ਕਰਨਾ, ਫਿਰ ਮਾਂ ਪਿਓ ਨਾਲ ਪਿਆਰ ਘੱਟ ਜਾਂਦਾ, ਫਿਰ ਆਪਣੀ ਇਸਤਰੀ ਦੇ ਨਾਲ ਪਿਆਰ ਵੱਧ ਜਾਂਦਾ। ਪਿਆਰ ਦੀ ਸਾਧ ਸੰਗਤ ਜੀ ਬਦਲਦਾ ਪਿਆ ਪਿਆਰ ਦਾ ਜਿਹੜਾ ਰੂਪ ਹੈਗਾ। ਫਿਰ ਜਦੋਂ ਬੱਚੇ ਹੋ ਜਾਂਦੇ ਹੈਗੇ ਤੇ ਫਿਰ ਉਹਨਾਂ ਦੋਨਾਂ ਦਾ, ਪਤੀ ਪਤਨੀ ਦਾ ਜਿਹੜਾ ਜ਼ਿਆਦਾ ਪਿਆਰ ਹੁੰਦਾ ਬੱਚੇ ਵਿੱਚ ਪੈ ਜਾਂਦਾ। ਉਂਝ ਕਦੇ ਆਪਸ ਲੜਨਾ ਨਹੀਂ, ਪਰ ਬੱਚੇ ਦੇ ਵਾਸਤੇ ਆਪਸ ਦੇ ਵਿੱਚ ਲੜ ਪੈਣਾ। ਬੰਦਾ ਕਹੇਗਾ ਤੂੰ ਖਿਆਲ ਨਹੀਂ ਰੱਖਦੀ ਹੈਗੀ, ਬੱਚਾ ਰੋਂਦਾ ਪਿਆ, ਬੱਚਾ ਭੁੱਖਾ ਪਿਆ ਗਾ। ਜਨਾਨੀ ਵੀ ਆਪਣੇ ਪਤੀ ਦੇ ਨਾਲ ਬੱਚੇ ਵਾਸਤੇ ਲੜ ਜਾਂਦੀ ਹੈ, ਲੜ ਸਕਦੀ ਹੈਗੀ। ਪਰ ਜਦੋਂ ਚੁਣਨ ਦੀ ਵਾਰੀ ਆਏਗੀ ਕਿ ਆਪ ਜਾਂ ਆਪਣੇ ਰਿਸ਼ਤੇਦਾਰ, ਫਿਰ ਉਹ ਆਪਣੇ ਆਪ ਨੂੰ ਚੁਣੇਗਾ ਹਰ ਕੋਈ। ਆਪਣੇ ਮਾਤਾ ਪਿਤਾ ਜਾਂ ਆਪਣਾ ਆਪ, ਮਨੁੱਖ ਆਪਣੇ ਆਪ ਨੂੰ ਚੁਣੇਗਾ। ਮਾਫ ਕਰਨਾ, ਇਹ ਸੱਚ ਹੈ, ਨਿਰਪੱਖ ਸੱਚ ਹੈ। ਜਦੋਂ ਵਾਰੀ ਆਏਗੀ ਕਿ ਤੂੰ ਆਪਣੀ ਪਤਨੀ ਨੂੰ ਚੁਣਨਾ ਹੈ ਜਾਂ ਆਪਣੇ ਆਪ ਨੂੰ ਚੁਣਨਾ, ਤੇ ਬਹੁਤਾਤ ਮਾਤਰਾ ਦੇ ਵਿੱਚ ਆਪਣੇ ਆਪ ਨੂੰ ਹੀ ਚੁਣਨਗੇ। ਇਹ ਮੈਂ ਗੱਲ ਕਰਦਾ ਪਿਆ ਸੰਸਾਰੀ ਲੋਕਾਂ ਦੀ, ਜਿਨ੍ਹਾਂ ਦੀ ਸੋਚ ਸੰਸਾਰੀ ਹੈ। ਸੰਸਾਰੀ ਲੋਕ ਹਮੇਸ਼ਾ ਹੀ ਸਵਾਰਥੀ ਹੁੰਦੇ ਹੈ, ਪਰ ਜਿਹੜੇ ਧਰਮਾਤਮਾ ਲੋਕ ਹੁੰਦੇ ਨੇ ਨਾ, ਉਹ ਸਵਾਰਥੀ ਨਹੀਂ ਹੁੰਦੇ ਹੈਗੇ। ਉਹਨਾਂ ਦੀ ਸੋਚ ਤੇ ਸੰਸਾਰੀ ਲੋਕਾਂ ਦੀ ਸੋਚ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈਗਾ, ਬੇਸ਼ੁਮਾਰ ਫਰਕ ਹੁੰਦਾ ਹੈਗਾ। ਮਨੁੱਖ ਨੂੰ ਆਪਣਾ ਆਪ ਪਿਆਰਾ ਹੈ, ਹੋਰ ਮਨੁੱਖ ਨੂੰ ਕੁਝ ਨਹੀਂ ਪਿਆਰਾ। ਤੇ ਆਪਣਾ ਆਪ ਹੈ ਕੀ ਹੈਗਾ? ਇਹ ਸਰੀਰ ਆਪਣਾ ਆਪ ਹੈ? ਇਹ ਤਾਂ ਪੰਜਾਂ ਤੱਤਾਂ ਦਾ ਬਣਿਆ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਖੁਦ ਬਚਨ ਕਰਦੇ ਆ, ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਣ ਤਾਹੇ ਮੈਂ ਮਾਨ। ਹੁਣ ਸਰੀਰ ਤਾਂ ਪੰਜਾਂ ਤੱਤਾਂ ਦਾ ਹੈ, ਹਵਾ, ਪਾਣੀ, ਮਿੱਟੀ, ਅੱਗ, ਆਕਾਸ਼। ਇਹ ਤਾਂ ਆਪਣੇ ਨਹੀਂ ਨਾ ਹੈਗੇ, ਤਾਂ ਗੈਰ ਨੇਗੇ। ਗੈਰਾਂ ਤੋਂ ਬਣੀ ਹੋਈ ਚੀਜ਼ ਆਪਣੀ ਕਿਵੇਂ ਹੋਏਗੀ? ਇਹ ਵੀ ਬੇਗਾਨਾ ਹੋ ਗਿਆ, ਤੇ ਬੇਗਾਨੇ ਨਾਲ ਤਾਂ ਫਿਰ ਪਿਆਰ ਹੀ ਨਹੀਂ ਹੈਗਾ। ਪੰਜਾਂ ਤੱਤਾਂ ਦਾ ਅਸਥੂਲ ਜਿਹੜਾ ਸਾਧ ਸੰਗਤ ਜੀ ਰੂਪ ਹੈ, ਸਰੀਰ ਹੈ, ਆਪਣਾ ਆਪ ਨਹੀਂ ਹੈਗਾ। ਪੰਜਾਂ ਤੱਤਾਂ ਦਾ ਜਿਹੜਾ ਸੂਖਸ਼ਮ ਹਿੱਸਾ ਹੈਗਾ ਉਹ ਮਨ, ਉਹ ਵੀ ਆਪਣਾ ਨਹੀਂ ਹੈਗਾ। ਚੋਰੀ ਲੱਖ ਦੀ ਚੋਰੀ, ਕੱਖ ਦੀ ਚੋਰੀ ਤਾਂ ਚੋਰੀ ਹੈ। ਬੇਗਾਨਾਪਣ ਤਾਂ ਬੇਗਾਨਾਪਣ ਹੈ, ਭਾਵੇਂ ਉਹ ਅਸਥੂਲ ਹੈ ਭਾਵੇਂ ਉਹ ਸੂਖਸ਼ਮ ਹੈ, ਕੋਈ ਫਰਕ ਨਹੀਂ ਹੈਗਾ।
ਗੁਰਮੁਖ ਪਿਆਰਿਓ, ਮਨ ਵੀ ਆਪਣਾ ਨਹੀਂ, ਸਰੀਰ ਵੀ ਆਪਣਾ ਨਹੀਂ, ਫਿਰ ਆਪਣਾ ਆਪ ਕੀ ਹੈਗਾ? ਉਹ ਪਰਮ ਪਿਤਾ ਪਰਮੇਸ਼ਵਰ ਹੀ ਆਪਣਾ ਆਪ ਹੈ। ਹਰ ਮਨੁੱਖ ਪਰਮੇਸ਼ਵਰ ਪਰਮਾਤਮਾ ਨੂੰ ਹੀ ਪਿਆਰ ਕਰ ਰਿਹਾ ਹੈਗਾ। ਹਰ ਮਨੁੱਖ, ਈਵਨ ਕਿ ਪਸ਼ੂ ਪੰਛੀ ਜਾਨਵਰ ਵੀ ਆਪਣੇ ਆਪ ਅਰਥਾਤ ਪਰਮਾਤਮਾ ਨੂੰ ਪਿਆਰ ਕਰਦੇ ਹੈ, ਪਰ ਇਸ ਗੱਲ ਦਾ ਉਹਨਾਂ ਨੂੰ ਗਿਆਨ ਨਹੀਂ ਹੈਗਾ, ਉਹਨਾਂ ਨੂੰ ਪਤਾ ਨਹੀਂ ਹੈਗਾ, ਉਹਨਾਂ ਨੂੰ ਸਮਝ ਨਹੀਂ ਹੈਗੀ। ਇਸ ਕਰਕੇ ਸਾਧ ਸੰਗਤ ਜੀ ਸੋਚਦੇ ਆ ਕਿ ਆ ਇਸਤਰੀ ਮੇਰੀ ਹੈ, ਆ ਪੁੱਤਰ ਮੇਰਾ, ਮਾਂ ਪਿਓ ਮੇਰਾ, ਧਨ ਦੌਲਤ ਮੇਰਾ, ਸਰੀਰ ਮੇਰਾ। ਪਰ ਜਦੋਂ ਕੋਈ ਵਿਪਤਾ ਆ ਕੇ ਪੈਂਦੀ ਹੈ ਫਿਰ ਪਤਾ ਲੱਗਦਾ ਕਿ ਮੇਰਾ ਤਾਂ ਕੋਈ ਵੀ ਨਹੀਂ ਨਿਕਲਿਆਗਾ। ਮਨੁੱਖ ਉਹਨਾਂ ਦੇ ਮਗਰ ਲੱਗ ਕੇ ਜਿਹੜੇ ਇਹਦੇ ਹੈਗੇ ਨਹੀਂ, ਉਹਨਾਂ ਦੇ ਮਗਰ ਲੱਗ ਕੇ ਸਾਰੀ ਉਮਰ ਬਤੀਤ ਕਰ ਦਿੰਦਾ ਹੈ, ਮੈਂ ਕਿਹਾ ਬਰਬਾਦ ਕਰ ਦਿੰਦਾ, ਵਿਅਰਥ ਗਵਾ ਦਿੰਦਾ। ਜੋ ਆਪਣਾ ਆਪ ਪ੍ਰੀਅਤਮ, ਆਪਣਾ ਆਪ ਪਰਮਾਤਮਾ ਹੈ, ਉਹਦੇ ਵੱਲ ਖਿਆਲ ਹੀ ਨਹੀਂ ਕਰਦਾ। ਧੀਆਂ ਪੁੱਤਰਾਂ ਦੇ ਲਈ, ਮਾਂ ਪਿਓ ਦੇ ਲਈ, ਜੀਵਨ ਸਾਥੀ ਦੇ ਲਈ ਸਾਰੀ ਉਮਰ ਲਾ ਦੇਗਾ, ਕੋਈ ਹਿਸਾਬ ਕਿਤਾਬ ਨਹੀਂ ਕਰੇਗਾ। ਮਹਾਰਾਜ ਪਾਸੇ ਸਮਾਂ ਨਹੀਂ ਲਾਉਂਦਾ, ਜੇ ਥੋੜ੍ਹਾ ਬਹੁਤ ਲਾਉਂਦਾ ਤਾਂ ਹਿਸਾਬ ਕਿਤਾਬ ਕਰਦਾ ਹੈਗਾ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਮਝਾ ਰਹੇ ਨੇ ਕਿ ਭਾਈ ਤੁਹਾਡਾ ਜਿਹੜਾ ਆਪਣਾ ਹੈ ਨਾ, ਉਹ ਪਰਮਾਤਮਾ ਹੈ। ਬਿਨ ਪਰਮਾਤਮਾ ਤੋਂ ਤੁਹਾਡਾ ਆਪਣਾ ਕੋਈ ਵੀ ਨਹੀਂ ਜੇ ਹੈਗਾ, ਇਹ ਗੱਲ ਦਾ ਖਿਆਲ ਰੱਖਿਓ ਜੇ। ਸਤਿਗੁਰੂ ਜੀ ਬਚਨ ਕਰਦੇ ਨੇ, ਪ੍ਰੀਤਮ ਜਾਨ ਲਿਹੋ ਮਨ ਮਾਹੀ। ਹੇ ਸੱਜਣੋ, ਗੁਰਮੁਖ ਪਿਆਰਿਓ, ਸੰਗਤ ਜੀਓ, ਇਹ ਸਿੱਖਿਆ ਤੁਸੀਂ ਆਪਣੇ ਹਿਰਦੇ ਦੇ ਵਿੱਚ ਬਿਠਾ ਲਓ ਕਿ ਪਰਮੇਸ਼ਵਰ ਪਰਮਾਤਮਾ ਹੀ ਤੁਹਾਡਾ ਆਪਣਾ ਹੈ। ਉਸ ਪਰਮਾਤਮਾ ਨੂੰ ਤੁਸੀਂ ਜਾਣਨਾ ਹੈਗਾ। ਮੰਨਣ ਵਾਲੇ ਤਾਂ ਧਾਰਮਿਕ ਜਗਤ ਵਿੱਚ ਬੇਸ਼ੁਮਾਰ ਨੇਗੇ, ਲੱਖਾਂ ਕਰੋੜਾਂ ਅਰਬਾਂ ਖਰਬਾਂ ਵੀ ਹੋ ਸਕਦੇ ਹੈਗੇ। ਪਰਮਾਤਮਾ ਹੈਗਾ, ਪਰਮਾਤਮਾ ਨੂੰ ਮੰਨਦੇ ਪਏ ਨੇ ਲੋਕ ਬੇਸ਼ੁਮਾਰ, ਪਰ ਇਹਨਾਂ ਬੇਸ਼ੁਮਾਰਾਂ ਦੇ ਵਿੱਚੋਂ ਪਰਮਾਤਮਾ ਆਪਣਾ ਹੈਗਾ ਉਹ ਜਾਣਨ ਵਾਲੇ ਬਹੁਤ ਥੋੜ੍ਹੇ ਨੇਗੇ। ਮਹਾਰਾਜ ਕਹਿੰਦੇ ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਬਹੁਤ ਥੋੜ੍ਹੇ ਨੇ, ਜ਼ਿਆਦਾ ਨਹੀਂ ਹੈਗੇ ਭਾਈ। ਜਿਹੜੇ ਪਰਮੇਸ਼ਵਰ ਪਰਮਾਤਮਾ ਨਾਲ ਸੁਰਤ ਜੋੜ ਲਈ, ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣ ਲਿਆ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ, ਉਹ ਬਹੁਤ ਥੋੜ੍ਹੇ ਨੇ। ਇੱਕ ਟੀਚਰ ਬੱਚਿਆਂ ਨੂੰ ਕਹਿੰਦਾ, ਹੁਣ ਜਾਣਨ ਤੇ ਮੰਨਣ 'ਚ ਕੀ ਫਰਕ ਹੈ, ਥੋੜ੍ਹੇ ਜਿਹੇ ਇਹ ਵਿਚਾਰ ਕਰ ਲਈਏ। ਇੱਕ ਟੀਚਰ ਬੱਚਿਆਂ ਨੂੰ ਕਹਿੰਦਾ, ਬੱਚਿਓ ਆਹ ਜਿਹੜਾ ਸਵਾਲ ਹੈ ਮੈਂ ਤੈਨੂੰ ਤੁਹਾਨੂੰ ਇਹ ਹੱਲ ਕਰਕੇ ਦਿਖਾਉਣਾ ਗਾ, ਤੁਸੀਂ ਧਿਆਨ ਦਿਓ ਤੇ ਮੇਰੇ ਪਿੱਛੇ ਪਿੱਛੇ ਬੋਲਣਾ, ਰਿਪੀਟ ਕਰਨਾ ਹੈ। ਕਹਿੰਦੇ ਠੀਕ ਹੈ ਜੀ। ਕਹਿੰਦੇ ਬੱਚਿਓ ਬੋਲੋ, ਮੰਨ ਲਓ ਮੇਰੀ ਜੇਬ ਦੇ ਵਿੱਚ ਦਸ ਰੁਪਈਏ ਨੇਗੇ, ਸਾਰੇ ਬੱਚੇ ਟੀਚਰ ਦੇ ਪਿੱਛੇ ਰਿਪੀਟ ਕਰਦੇ ਆ, ਮੰਨ ਲਓ ਮੇਰੀ ਜੇਬ ਦੇ ਵਿੱਚ ਦਸ ਰੁਪਈਏ ਨੇ। ਟੀਚਰ ਬੋਲਦਾ, ਮੰਨ ਲਓ ਮੇਰੀ ਜੇਬ ਦੇ ਵਿੱਚ ਦਸ ਰੁਪਈਏ ਨੇ, ਤੇ ਬੱਚੇ ਵੀ ਬੋਲਦੇ ਆ, ਮੰਨ ਲਓ ਮੇਰੀ ਜੇਬ 'ਚ ਦਸ ਰੁਪਈਏ ਨੇ, ਪਰ ਇੱਕ ਬੱਚਾ ਨਹੀਂ ਜੇ ਬੋਲਦਾ। ਟੀਚਰ ਨੇ ਇੱਕ ਵਾਰ ਦੇਖਿਆ, ਦੋ ਵਾਰ ਦੇਖਿਆ, ਤਿੰਨ ਵਾਰ ਦੇਖਿਆ, ਉਹ ਬੱਚਾ ਬੋਲ ਹੀ ਨਹੀਂ ਰਿਹਾ। ਟੀਚਰ ਨੇ ਉਸ ਬੱਚੇ ਨੂੰ ਬੁਲਾ ਕੇ ਕਿਹਾ, ਕੀ ਗੱਲ, ਤੈਨੂੰ ਮੇਰੀ ਗੱਲ ਸਮਝ ਨਹੀਂ ਆ ਰਹੀ ਹੈਗੀ? ਜੋ ਮੈਂ ਲੈਂਗੁਏਜ ਯੂਜ਼ ਕਰ ਰਿਹਾ ਤੈਨੂੰ ਪਤਾ ਨਹੀਂ ਲੱਗ ਰਿਹਾ? ਕਹਿੰਦਾ ਬਿਲਕੁਲ ਪਤਾ ਲੱਗ ਰਿਹਾ। ਫਿਰ ਟੀਚਰ ਕਹਿੰਦਾ, ਜਦੋਂ ਮੈਂ ਕਹਿ ਰਿਹਾ ਕਿ ਮੰਨ ਲਓ ਮੇਰੀ ਜੇਬ ਦੇ ਵਿੱਚ ਪੰਜ ਰੁਪਏ ਨੇ, ਸਾਰੇ ਬੱਚੇ ਬੋਲ ਰਹੇ ਨੇ, ਤੂੰ ਕਿਉਂ ਨਹੀਂ ਬੋਲਦਾ ਪਿਆ? ਉਹ ਬੜੀ ਨਿਮਰਤਾ ਦੇ ਨਾਲ ਕਹਿੰਦਾ, ਮੈਂ ਇਸ ਕਰਕੇ ਨਹੀਂ ਬੋਲਦਾ ਕਿਉਂਕਿ ਇਹਨਾਂ ਕੋਲ ਜੇਬ ਦੇ ਵਿੱਚ ਪੰਜ ਜਾਂ ਦਸ ਰੁਪਈਏ ਨਹੀਂ ਹੈਗੇ, ਇਸ ਕਰਕੇ ਇਹ ਮੰਨਦੇ ਪਏ ਨੇ, ਪਰ ਮੇਰੀ ਜੇਬ ਦੇ ਵਿੱਚ ਤਾਂ ਪੈਸੇ ਹੈਗੇ ਐ, ਮੈਂ ਕਿਉਂ ਮੰਨਾਂ? ਮੈਂ ਜਾਣਦਾ ਕਿ ਮੇਰੇ ਕੋਲ ਪੈਸੇ ਹੈਗੇ ਨੇ। ਇਹ ਤਾਂ ਨਹੀਂ ਜਾਣਦੇ ਹੈਗੇ ਤਾਂ ਹੀ ਤਾਂ ਮੰਨਦੇ ਪਏ ਨੇ। ਪਰਮਾਤਮਾ ਨੂੰ ਮੰਨਣ ਵਾਲੇ ਤਾਂ ਬਹੁਤ ਨੇ। ਗੁਰੂ ਸਾਹਿਬਾਨਾਂ ਨੇ ਕਹਿਤਾ ਕਿ ਪਰਮਾਤਮਾ ਹੈਗਾ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਸਤਨਾਮ ਦਾ ਮਤਲਬ ਪਰਮਾਤਮਾ ਹੈ, ਕਰਤਾ ਪੁਰਖ ਪਰਮਾਤਮਾ ਹੈ। ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਕਿ ਪਰਮਾਤਮਾ ਹੈ। ਅਸੀਂ ਉਸ ਪਰਮਾਤਮਾ ਨੂੰ ਦੇਖਿਆ ਨਹੀਂ ਹੈਗਾ, ਅਸੀਂ ਉਸ ਪਰਮਾਤਮਾ ਨੂੰ ਜਾਣਦੇ ਨਹੀਂ ਹੈਗੇ, ਇਸ ਕਰਕੇ ਮੰਨਦੇ ਪਏ ਆਂਗੇ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੇ ਪਰਮੇਸ਼ਵਰ ਪਰਮਾਤਮਾ ਨੂੰ ਜਾਣ ਲਿਆ, ਉਹ ਫਿਰ ਮੰਨਦੇ ਨਹੀਂ ਹੈਗੇ। ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ ਸਾਧ ਸੰਗਤ ਜੀ, ਉਸ ਪਰਮੇਸ਼ਵਰ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਜਾਣਨਾ ਕਰੋ। ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਇਹ ਸਾਰਾ ਸੰਸਾਰ ਹੈਗਾ, ਜਿੰਨਾ ਵੀ ਦਿਖਦਾ ਪਿਆ, ਸਭ ਆਪਣੇ ਆਪਣੇ ਸੁੱਖਾਂ ਦੇ ਵਿੱਚ ਹੀ ਫਸੇ ਹੋਏ ਨੇਗੇ। ਸਵੇਰ ਤੋਂ ਲੈ ਕੇ ਦੁਪਹਿਰ ਤੱਕ, ਦੁਪਹਿਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਫਿਰ ਸਵੇਰ ਤੱਕ, ਜੋ ਵੀ ਕੁਝ ਹੋ ਰਿਹਾ ਸਿਰਫ ਆਪਣੇ ਆਪਣੇ ਮਤਲਬ ਕਰਕੇ ਹੈਗਾ। ਜੇ ਕੋਈ ਕਵੇ ਮੇਰਾ ਕੋਈ ਹੈਗਾ, ਮਹਾਰਾਜ ਬਚਨ ਕਰਦੇ, ਕੋ ਕਾਹੂ ਕੋ ਨਾਹੀ, ਕੋਈ ਕਿਸੇ ਦਾ ਮਦਦਗਾਰ ਨਹੀਂ ਹੈਗਾ। ਦਾਸ ਇੱਕ ਵਾਰ ਫਿਰ ਬੇਨਤੀ ਕਰਦਾ ਪਿਆ, ਇਹ ਸੰਸਾਰੀ ਲੋਕਾਂ ਦੀ ਗੱਲ ਕੀਤੀ ਜਾ ਰਹੀ ਹੈ, ਸਤ ਸੰਗੀਆਂ ਦੀ ਗੱਲ ਨਹੀਂ ਕੀਤੀ ਜਾ ਰਹੀ। ਕਿਉਂਕਿ ਸਤ ਸੰਗੀ ਕਦੇ ਸਵਾਰਥੀ ਨਹੀਂ ਹੁੰਦੇ ਹੈਗੇ, ਸਤ ਸੰਗੀ ਪਰਉਪਕਾਰੀ ਹੁੰਦੇ ਹੈਗੇ। ਉਹ ਆਪ ਦੁੱਖ ਝੱਲ ਕੇ ਦੂਜਿਆਂ ਨੂੰ ਸੁੱਖ ਦੇਣ ਦੀ ਕੋਸ਼ਿਸ਼ ਕਰਦੇ ਹੈਗੇ।
ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ ਕਿ ਸੰਸਾਰ ਦੇ ਜਿੰਨੇ ਲੋਕ ਨੇ ਇਹ ਸਭ ਮਤਲਬੀ ਨੇ, ਸਭ ਸਵਾਰਥੀ ਨੇ, ਆਪਣੇ ਆਪਣੇ ਸੁੱਖਾਂ ਦੇ ਵਿੱਚ ਹੀ ਲੱਗੇ ਹੋਏ ਨੇ, ਵਾਸਤਵ ਦੇ ਵਿੱਚ ਕੋਈ ਕਿਸੇ ਦਾ ਨਹੀਂ ਹੈਗਾ। ਰਹਾਉ ਠਹਿਰਾਓ ਦੇ ਕੇ ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਉ ਦਿਸ ਘੇਰੈ। ਜਦੋਂ ਕਿਸੇ ਬੰਦੇ ਦੀ ਚੜ੍ਹਦੀ ਕਲਾ ਹੁੰਦੀ ਹੈਗੀ, ਧਨ ਵੀ ਬੇਸ਼ੁਮਾਰ ਹੈ, ਜ਼ਮੀਨ ਜਾਇਦਾਦ ਵੀ ਹੈ, ਇੱਜ਼ਤ ਮਾਨ ਵੀ ਹੈ, ਪਾਵਰ ਵੀ ਹੈ, ਫਿਰ ਉਹਦੇ ਚਾਰੇ ਪਾਸੇ ਪਤਾ ਨਹੀਂ ਕਿਹੜਾ ਕਿਹੜਾ ਆ ਕੇ ਬਹਿ ਜਾਂਦਾ, ਆਪਣੇ ਆਪਣੇ ਰਿਸ਼ਤੇਦਾਰੀ ਕੱਢਦਾ, ਮੈਂ ਤੇਰੇ ਚਾਚੇ ਦੇ ਮੁੰਡੇ ਦੇ ਫਲਾਣੇ ਦਾ ਫਲਾਣਾ ਦਾ ਫਲਾਣਾ ਹੈਗਾ। ਜਿਹੜੇ ਸਾਨੂੰ ਜਾਣਦੇ ਨਹੀਂ ਹੁੰਦੇ ਉਹ ਵੀ ਸਾਡੇ ਨਾਲ ਰਿਸ਼ਤੇਦਾਰੀਆਂ ਕੱਢਣ ਲੱਗ ਪੈਂਦੇ ਨੇਗੇ, ਕਿਉਂਕਿ ਵੇਲਾ ਸੁੱਖ ਦਾ। ਹੁਣ ਇੱਕ ਦਰਖਤ ਹੈ, ਉਹਨੂੰ ਫਲ ਲੱਗਿਆ ਪਿਆ, ਚੰਗੇ ਪੱਤੇ ਆਏ ਨੇ, ਤੇ ਜਿਹੜੇ ਪੰਛੀ ਬਿਲਕੁਲ ਬੇਗਾਨੇ ਨੇ ਉਹ ਵੀ ਆ ਕੇ ਉੱਥੇ ਬਹਿੰਦੇ ਹੈਗੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਚਾਰੇ ਪਾਸੇ ਘੇਰਾ ਪਾ ਕੇ ਬੈਠੇ ਰਹਿੰਦੇ ਆ। ਪਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪਤਾ ਕਦੋਂ ਲੱਗਦਾ ਹੈ? ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਜਦੋਂ ਬਿਪਤਾ ਆ ਜਾਂਦੀ ਹੈ, ਧਨ ਕੋਲ ਨਾ ਰਵੇ, ਪਾਵਰ ਕੋਲ ਨਾ ਰਵੇ, ਸਮਾਜ ਦੇ ਲੋਕ ਇੱਜ਼ਤ ਮਾਨ ਸਤਿਕਾਰ ਨਾ ਕਰਨ, ਬਹੁਤ ਵੱਡੀ ਪੀੜ ਆ ਜਾਵੇ, ਫਿਰ ਪਤਾ ਲੱਗਦਾ ਹੈ। ਯਾਰੀ ਪਰਖੀਐ ਯਾਰਾਂ ਦੀ, ਜਦੋਂ ਵਾੜ ਪਵੇ ਤਲਵਾਰਾਂ ਦੀ। ਸੁੱਖ ਵੇਲੇ ਸਾਰੀ ਦੁਨੀਆ ਨੇੜੇ ਢੁਕ ਢੁਕ ਬਹਿੰਦੀ ਹੈ, ਪਤਾ ਉਦੋਂ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਹੈ। ਧੀਰਜ ਧਰਮ ਮਿੱਤਰ ਔਰ ਨਾਰੀ, ਆਪਤ ਕਾਲ ਪਰਖੀਐ ਚਾਰੀ, ਪਤਾ ਉਦੋਂ ਲੱਗਦਾ ਕੌਣ ਕਿਹਦਾ ਕਿੰਨਾ ਕੁ ਹੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰਾ। ਮਹਾਰਾਜ ਕਹਿੰਦੇ ਕੋਈ ਨੇੜੇ ਨਹੀਂ ਆਉਂਦਾ ਬਾਈ, ਸਭ ਛੱਡ ਕੇ ਭੱਜ ਜਾਂਦੇ ਆ। ਹੁਣ ਪ੍ਰਮਾਣ ਦਿੰਦੇ ਮਹਾਰਾਜ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਘਰ ਕੀ ਨਾਰ, ਹੇ ਭਾਈ, ਪਤੀ ਵਾਸਤੇ ਦੇਖੋ ਪਤਨੀ ਤੇ ਪਤਨੀ ਦੇ ਵਾਸਤੇ ਪਤੀ। ਇਹ ਕਹਿੰਦੇ ਕਿ ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ, ਤੂੰ ਮੇਰਾ ਜਾਨੂ ਹੈ, ਤੂੰ ਮੇਰੀ ਜਾਨੀ ਹੈਗੀ, ਤੂੰ ਮੇਰੇ ਦਿਲ ਦੀ ਧੜਕਣ ਹੈ, ਤੂੰ ਮੇਰੀ ਹਾਰਟ ਬੀਟ ਹੈ, ਤੂੰ ਮੇਰੇ ਸਵਾਸ ਨੇ, ਤੂੰ ਹੀ ਮੇਰਾ ਸਭ ਕੁਝ ਹੈ। ਇੱਕ ਦੂਜੇ ਨੂੰ ਕਹਿੰਦੇ ਨਾ ਪਤੀ ਪਤਨੀ।
ਪਤੀ ਕਹਿੰਦਾ ਮੈਂ ਤੇਰੇ ਬਿਨਾਂ ਇੱਕ ਦਿਨ ਨਹੀਂ ਰਹਿ ਸਕਦਾ, ਮੈਂ ਪਾਗਲ ਹੋ ਜਾਵਾਂਗਾ, ਮਰ ਜਾਵਾਂਗਾ। ਪਤਨੀ ਵੀ ਐਵੇਂ ਕਹਿੰਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਬਿਲਕੁਲ ਨਾਲ। ਇਹ ਸੰਸਾਰੀਆਂ ਦੀ ਗੱਲ ਹੈ, ਪਰ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਪਰ ਜਦੋਂ ਇਹ ਸਰੀਰ ਨੂੰ ਜੀਵ ਆਤਮਾ ਤਿਆਗ ਕੇ ਚਲਿਆ ਜਾਂਦਾ ਹੈਗਾ, ਲੋਕੀ ਕਹਿੰਦੇ ਮਰ ਗਿਆ, ਮੁਰਦਾ ਹੋ ਗਿਆ। ਉਸ ਸਮੇਂ ਸਾਧ ਸੰਗਤ ਜੀ ਰਿਸ਼ਤਾ ਕਿੱਥੇ ਜਾਂਦਾ ਹੈਗਾ? ਮਰਿਆ ਹੋਇਆ ਘਰ ਦਾ ਮੈਂਬਰ ਅਗਰ ਘਰਦਿਆਂ ਨੂੰ ਦਿਖ ਜਾਵੇ ਤਾਂ ਫਿਰ ਦੇਖ ਲਓ ਕੀ ਹੁੰਦਾ ਹੈਗਾ। ਡਰਦੇ ਆ, ਭੱਜਦੇ ਆ, ਭੂਤ ਆ ਗਿਆ, ਭੂਤ ਆ ਗਿਆ, ਪ੍ਰੇਤ ਆ ਗਿਆ, ਪ੍ਰੇਤ ਆ ਗਿਆ। ਭਾਵੇਂ ਮਾਂ ਹੈ, ਭਾਵੇਂ ਪਿਓ ਹੈ, ਭਾਵੇਂ ਪਤੀ ਹੈ, ਭਾਵੇਂ ਪਤਨੀ ਹੈ, ਭਾਵੇਂ ਬੱਚਾ ਹੈ, ਭਾਵੇਂ ਕੋਈ ਵੀ ਹੈ, ਮਰਨ ਤੋਂ ਬਾਅਦ ਅਗਰ ਦਿਖੇਗਾ ਇਹ ਭੂਤ ਸਮਝ ਕੇ ਡਰੇਗਾ। ਕੋਈ ਵੀ ਮਰਨ ਤੋਂ ਬਾਅਦ ਸਾਧ ਸੰਗਤ ਜੀ ਸਾਨੂੰ ਵੇਖਣਾ ਪਸੰਦ ਨਹੀਂ ਕਰਦਾ, ਜਾਂ ਇਉਂ ਕਹੀਏ ਕਿ ਮਰਨ ਤੋਂ ਬਾਅਦ ਅਸੀਂ ਫਿਰ ਕਿਸੇ ਨੂੰ ਵੇਖਣਾ ਪਸੰਦ ਨਹੀਂ ਕਰਦੇ। ਇਹ ਹੈਗਾ ਸੰਸਾਰੀ ਪਿਆਰ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਭ ਛੱਡ ਕੇ ਭੱਜ ਕੇ ਚਲੇ ਜਾਂਦੇ ਆ, ਕਹਿੰਦੇ ਇਹ ਤਾਂ ਭੂਤ ਹੋ ਗਿਆ, ਭੂਤ ਹੋ ਗਿਆ। ਕਿੱਥੇ ਗਿਆ ਸਾਧ ਸੰਗਤ ਜੀ ਸੰਸਾਰ ਦਾ ਪਿਆਰ? ਕਹਿੰਦੇ ਮਰਗਟ ਮੇ ਜਾ ਕੇ ਜਗੇ ਹਰ ਮਨ ਮੇ ਬੈਰਾਗ, ਹਰ ਨਾਤੇ ਕੋ ਫੂਕ ਦੇ ਮਰਗਟ ਕੀ ਯਹ ਆਗ। ਆ ਸੰਸਾਰ ਦਾ ਪਿਆਰ ਹੈ। ਇਹ ਬਿਦ ਕੋ ਬਿਵਹਾਰ ਬਨਿਓ ਹੈ, ਜਾਸਿਓ ਨੇਹ ਲਗਾਇਓ। ਮਹਾਰਾਜ ਭਰਮ, ਅਗਿਆਨ, ਮੋਹ ਦੀਆਂ ਪਰਤਾਂ ਨੂੰ ਖੋਲ੍ਹਦੇ ਪਏ ਨੇਗੇ। ਇਹ ਭਾਈ ਇਸ ਤਰ੍ਹਾਂ ਸੰਸਾਰ ਸੰਬੰਧੀਆਂ ਦਾ ਵਰਤਾਰਾ ਬਣਿਆ ਹੋਇਆ ਹੈ, ਜਿਸ ਨਾਲ ਪ੍ਰੇਮ ਲਗਾਇਆ ਹੋਇਆ ਹੈਗਾ। ਭਾਵੇਂ ਰਿਸ਼ਤੇਦਾਰ ਕਹਿ ਲਓ, ਭਾਵੇਂ ਜੋ ਮਰਜ਼ੀ ਕਹਿ ਲਓ। ਇਹ ਬਿਧ ਕੋ ਵਿਵਹਾਰ ਬਣਿਆ ਹੋਇਆ, ਜਾਸਿਓ ਨੇਹ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਪਰ ਵਕਤ ਅਖੀਰੇ ਪਰਲੋਕ ਦੇ ਵਿੱਚ ਕਿਸੇ ਨੇ ਮਦਦ ਨਹੀਂ ਕਰਨੀ ਹੈਗੀ। ਜਦੋਂ ਮਹਿਲ ਮਾੜੀਆਂ ਛੱਡ ਕੇ ਜਾਣ ਲਈ ਹੋਵੇਂਗਾ ਤਿਆਰ ਇੱਕ ਦਿਨ, ਮਾਤਾ ਪਿਤਾ ਭੈਣ ਸਾਰੇ ਨੇੜੇ ਢੁਕੇ ਨਾ ਤੇਰੇ ਕੋਈ ਯਾਰ ਇੱਕ ਦਿਨ। ਸਦਾ ਹਿੱਕ ਦੇ ਨਾਲ ਜੋ ਲੱਗੀ ਰਹਿੰਦੀ, ਪ੍ਰੇਤ ਪ੍ਰੇਤ ਕਹੇ ਤੇਰੀ ਨਾਰ ਇੱਕ ਦਿਨ। ਲੱਖਾਂ ਕਰੋੜਾਂ ਦਾ ਭਾਵੇਂ ਤੂੰ ਮਾਲਕ ਹੋਵੇਂ, ਗੱਜ ਦੋ ਗੱਜ ਹੋਵੇ ਅਧਿਕਾਰ ਇੱਕ ਦਿਨ। ਇਸ ਦੁਨੀਆ ਸੁਹਾਵੇ ਬਾਗ ਅੰਦਰ, ਹੱਥ ਝਾੜ ਜਾਸੀ ਅੰਤ ਇੱਕ ਬਾਰ ਇੱਕ ਦਿਨ। ਮਹਾਰਾਜ ਬਚਨ ਕਰਦੇ, ਜਦੋਂ ਤੇਰਾ ਵਕਤ ਅਖੀਰੇ ਆਏਗਾ ਪਰਲੋਕ ਦੇ ਵਿੱਚ ਤੇਰੀ ਕਿਸੇ ਮਦਦ ਨਹੀਂ ਕਰਨੀ ਬਿਨ ਪਰਮੇਸ਼ਰ ਤੋਂ।
ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਉਹਾਂ ਨਾਮ ਤੇਰਾ ਸੰਗ ਸਹਾਈ। ਇਹ ਜਿੰਨੇ ਵੀ ਨੇ, ਇਹ ਕਰਮਾਂ ਦੇ ਕਰਕੇ ਕੋਈ ਮਾਂ ਬਣ ਗਿਆ, ਕੋਈ ਪਿਓ ਬਣ ਗਿਆ, ਕੋਈ ਭੈਣ ਬਣ ਗਿਆ, ਕੋਈ ਭਰਾ, ਕੋਈ ਇਸਤਰੀ, ਕੋਈ ਬੱਚੇ। ਮਾਤ ਪਿਤਾ ਭਾਈ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੈ ਸੰਜੋਗੀ ਅੰਤੈ ਕੋ ਨਾ ਸਹਾਈ। ਕਹਿੰਦੇ ਤਾਂ ਪੂਰੇ ਜਨਮਾਂ ਦੇ ਕਰਕੇ ਸੰਜੋਗ ਦੇ ਵਿੱਚ ਆ ਗਿਆ, ਵਕਤ ਅਖੀਰੇ ਕੋਈ ਕਿਸੇ ਦੀ ਮਦਦ ਨਹੀਂ ਕਰਦਾ ਭਾਈ। ਸੋ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ ਪਾਵਨ ਸ਼ਬਦ ਦੁਆਰਾ ਸਾਨੂੰ ਇਹ ਪਾਵਨ ਪਵਿੱਤਰ ਉਪਦੇਸ਼ ਕਰਦੇ ਹਨ ਕਿ ਘਰ ਪਰਿਵਾਰ ਦੇ ਵਿੱਚ ਰਹਿੰਦਿਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਅਸੀਂ ਤੁਸੀਂ ਭਾਈ ਸਾਰਿਆਂ ਨੇ ਉਸ ਅਕਾਲ ਪੁਰਖ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਕਰਨੀ ਹੈ। ਸੰਸਾਰ ਘਰ ਪਰਿਵਾਰ ਦੇ ਵਿੱਚ ਵਿਦਆਊਟ ਅਟੈਚਮੈਂਟ ਰਹਿਣਾ ਤਾਂ ਕਿ ਸਾਡਾ ਲੋਕ ਤੇ ਪਰਲੋਕ ਬਣ ਸਕੇ। ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ ਸਾਧ ਸੰਗਤ ਜੀ। ਚਰਨਾਂ ਦੇ ਵਿੱਚ ਬੇਨਤੀ ਹੈ ਕਿ ਕਥਾ ਸੁਣਨ ਉਪਰੰਤ ਲਾਈਕ ਵਾਲਾ ਬਟਨ ਜ਼ਰੂਰ ਦੱਬਿਓ ਅਤੇ ਕਮੈਂਟ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਲਿਖਿਓ। ਅਸੀਂ ਥੋੜ੍ਹਾ ਬਹੁਤ ਆਲਸ ਕਰ ਜਾਂਦੇ ਹਾਂ ਤੇ ਮਾਫ ਕਰਨਾ, ਗੁੱਸਾ ਨਾ ਕਰਿਓ, ਤੁਸੀਂ ਸੰਗਤ ਬਹੁਤਾ ਆਲਸ ਕਰਦੇ ਹੋਗੇ। ਕਥਾ ਪੂਰੀ ਸੁਣ ਲੈਂਦੇ ਹੋ ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ ਬੜੀ ਸ਼ਰਧਾ ਦੇ ਨਾਲ, ਜਦੋਂ ਲਾਈਕ ਵਾਲਾ ਬਟਨ ਦੱਬਣ ਦੀ ਗੱਲ ਆਉਂਦੀ ਉਦੋਂ ਆਲਸ ਕਰ ਦਿੰਦੇ ਹੋ, ਵਾਹਿਗੁਰੂ ਸ਼ਬਦ ਲਿਖਣ ਦੀ ਗੱਲ ਆਉਂਦੀ ਉਦੋਂ ਆਲਸ ਕਰ ਦਿੰਦੇ ਹੋ। ਅਗਰ ਵਾਹਿਗੁਰੂ ਸ਼ਬਦ ਲਿਖੋਗੇ ਤਾਂ ਵਾਹਿਗੁਰੂ ਸ਼ਬਦ ਦਾ ਜਾਪ ਤੁਹਾਡੇ ਅੰਦਰ ਐਟੋਮੈਟਿਕ ਹੋਏਗਾ, ਸਵਾਸਾਂ ਤੁਹਾਡੇ ਵੀ ਸਫਲੇ ਹੋਣਗੇ। ਸੋ ਭਾਈ ਦਾਸ ਦੀ ਬੇਨਤੀ ਹੈ ਕਿ ਵਾਹਿਗੁਰੂ ਸ਼ਬਦ ਲਿਖ ਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਆਪਣੀ ਹਾਜ਼ਰੀ ਪਾਓ। ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਲਾਈਕ ਜਦੋਂ ਹੋਣਗੇ, ਕਥਾ ਵੱਧ ਤੋਂ ਵੱਧ ਸੰਗਤ ਤੱਕ ਪਹੁੰਚੇਗੀ ਤੇ ਜਿਹੜੀ ਸੰਗਤ ਸੁਣੇਗੀ ਉਹਦਾ ਲੋਕ ਤੇ ਪਰਲੋਕ ਬਣ ਜਾਏਗਾ। ਸੋ ਇੰਨੀ ਕੁ ਸੇਵਾ ਸਾਧ ਸੰਗਤ ਜੀ ਪ੍ਰਵਾਨ ਕਰ ਲੈਣਾ ਜੀਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।